ਚਲੋ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਜਿੱਦਾਂ ਤੁਹਾਨੂੰ ਪਤਾ ਕਿ ਅੱਜ ਸਾਡੇ ਵਨ ਕੇ ਫੈਮਿਲੀ ਪੂਰੀ ਹੋ ਗਈ ਆ, ਠੀਕ ਹੈ ਜੀ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਆ ਤੇ ਅੱਜ ਸਾਡਾ ਪਰਿਵਾਰ ਜਿਹੜਾ ਵਾ ਵਨ ਕੇ ਪੂਰਾ ਹੋਇਆ, ਠੀਕ ਹੈ ਜੀ। ਤੇ ਇੱਧਰ ਸਾਡੀ ਸਾਰੀ ਫੈਮਿਲੀ ਬੈਠੀ ਆ, ਠੀਕ ਹੈ ਜੀ, ਠੀਕ ਆ।
Congratulations.
ਤੇ ਤੇ ਅੱਜ ਇਸੇ ਖੁਸ਼ੀ 'ਚ ਆਪਾਂ ਕੇਕ ਕੱਟਣ ਲੱਗੇ ਆ, ਠੀਕ ਹੈ ਜੀ। ਤੇ ਕੁਛ ਕੁ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰਨਾ ਹੈ ਕਰਨੀਆਂ ਸੀ ਤੇ ਅੱਜ ਖੁਸ਼ੀ ਦਾ ਆਇਆ, ਅੱਜ ਚਾਂਸ ਮਿਲਿਆ ਤੇ ਅੱਜ ਉਹ ਤੁਹਾਡੇ ਨਾਲ ਸਾਂਝਾ ਲੱਗੇ ਕਰਨ। ਤੇ ਇੱਧਰ ਸਾਡਾ ਛੋਟਾ ਬ੍ਰਦਰ, ਉੱਧਰ ਡੈਡੀ ਜੀ ਹੋਣੀ ਨਾਲ ਨੇ। ਆਪਣੀ ਆਪ ਸਿਰਫ ਆਪਣੀ ਆਪਣੀ ਫੈਮਿਲੀ 'ਚ ਆਪਾਂ ਕਰਨ ਲੱਗੇ ਹਾਂ, ਠੀਕ ਹੈ ਜੀ। ਤੇ ਬਾਕੀ ਤੁਸੀਂ ਸਾਡੀ ਫੈਮਿਲੀ 'ਚ ਜਿਨ੍ਹਾਂ ਦਾ ਤੁਸੀਂ ਸਾਨੂੰ ਸਪੋਰਟ ਕੀਤੀ ਤੇ ਬਹੁਤ ਬਹੁਤ ਧੰਨਵਾਦ। ਤੇ ਹੁਣ ਲੱਗੇ ਆਪਾਂ ਕੇਕ ਕਟਿੰਗ ਕਰਨ, ਠੀਕ ਹੈ ਜੀ। ਤੇ ਨਾਲੇ ਇੱਕ ਗੱਲ ਹੋਰ, ਤੇ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੋਈ ਵਧੀਆ ਵਧੀਆ ਕੰਟੈਂਟ ਬਣਾਉਣ ਦੀ ਤਿਆਰੀ ਕਰਦੇ ਹਾਂ ਆਪਾਂ, ਠੀਕ ਹੈ ਜੀ। ਤੇ ਥੋੜ੍ਹੇ ਜਿਹੇ ਆਪਣੇ ਘਰ ਦੇ ਥੋੜ੍ਹੇ ਜਿਹੇ ਹੈਗੇ ਨੇ, ਥੋੜ੍ਹੇ ਇਹਨਾਂ ਕੋਲ ਐਕਟਿੰਗ ਨਹੀਂ ਹੁੰਦੀ ਸਹੀ ਤਰ੍ਹਾਂ ਜੀ, ਠੀਕ ਹੈ ਜੀ। ਤੇ ਇਹਨਾਂ ਨੂੰ ਹੱਸ ਪੈਂਦੇ ਨੇ ਤੇ ਗੱਲ ਬਣਦੀ ਨਹੀਂ ਆ।
ਹਾਸਾ ਬੜਾ ਆਉਂਦਾ।
ਤੇ ਚਲੋ ਕੋਈ ਗੱਲ ਨਹੀਂ, ਕੋਈ ਮਤਲਬ ਕੰਮ ਐਸਾ ਨਹੀਂ ਜਿਹੜਾ ਬੰਦਾ ਨਹੀਂ ਸਿੱਖ ਸਕਦਾ। ਤੇ ਜਦੋਂ ਬੰਦਾ ਇਸ ਫੀਲਡ ਦੇ ਵਿੱਚ ਪੈ ਜਾਊਗਾ ਤੇ ਹੌਲੀ ਹੌਲੀ ਆਪੇ ਜਾਚ ਆ ਜਾਣੀ ਆ, ਠੀਕ ਹੈ। ਤੇ ਬਾਕੀ ਕੋਸ਼ਿਸ਼ ਕਰਦੇ ਹਾਂ ਆਪਾਂ ਵਧੀਆ ਵਧੀਆ ਕੰਟੈਂਟ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ, ਠੀਕ ਹੈ ਜੀ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਠੀਕ ਹੈ ਜੀ। ਤੇ ਚੰਗੇ ਚੰਗੇ ਕੰਮ ਚੱਲਣ ਸਾਰਿਆਂ ਦੇ, ਤੇ ਰੱਜ ਰੱਜ ਖਾਓ ਤੇ ਰੱਜ ਰੱਜ ਕਮਾਓ, ਠੀਕ ਹੈ ਜੀ। ਤੇ ਆਜੋ ਜੀ ਕੇਕ ਕੱਟੀਏ, ਠੀਕ ਹੈ ਜੀ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਲੇ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ, ਕੰਮ
ਚਲੋ ਆਜੋ ਜੀ,
ਚਲੋ ਕੱਟ ਲਓ।
ਵਧੇ ਪਰਮਾਤਮਾ,
ਚਲੋ ਜੀ,
Congratulations and celebration.
ਕੰਮ ਵਧਾਏ ਬਹੁਤਾ ਬਹੁਤਾ।
Congratulations and celebration.
ਚਲੋ ਬਈ।
ਚਲੋ ਜੀ, ਡੈਡੀ ਨੂੰ ਖਵਾ ਦਿਓ ਪਹਿਲਾਂ।
ਲਓ ਜੀ,
ਪਰਮਾਤਮਾ ਕੰਮ ਚਲਾਏ ਬਹੁਤਾ ਬਹੁਤਾ, ਇਸੇ ਤਰ੍ਹਾਂ ਕੇਕ
ਤੁਸੀਂ ਵੀ ਇੱਧਰ ਆ
ਨਿਆਣਿਆਂ ਨੂੰ
ਕੱਟੀਏ।
ਜਾਓ ਮੰਮੀ।
ਲਓ ਜੀ, ਆ ਜਾਓ ਮੰਮੀ ਜੀ ਤੁਸੀਂ ਵੀ ਇੱਥੇ।
ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਜਾਓ ਨਿਆਣਿਓ ਤੁਸੀਂ।
ਤੁਹਾਨੂੰ ਬਹੁਤੀਆਂ ਬਹੁਤੀਆਂ। ਮੰਮੀ ਨੇ ਮੂੰਹ ਖੋਲਿਆ ਜਿੱਦਾਂ ਅੱਜ ਦਾੜ ਨਵੀਂ ਪਵਾ ਕੇ ਆਏ।
ਇਸੇ ਤਰ੍ਹਾਂ ਕੰਮ ਵਧਾਏ ਪ੍ਰਮਾਤਮਾ, ਇਸੇ ਤਰ੍ਹਾਂ ਕੰਮ ਚਲਾਏ ਤੇ ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਕੇਕ ਕੱਟੀਏ।
ਵੇਖ ਲਓ, ਸਾਡਾ ਇੱਦਾਂ ਹੀ ਮਜ਼ਾਕ ਚੱਲਦਾ ਰਹਿੰਦਾ, ਠੀਕ ਹੈ ਜੀ। ਤੇ ਹਮੇਸ਼ਾ ਜ਼ਿੰਦਗੀ 'ਚ ਖੁਸ਼ ਰਹਿਣਾ ਸਿੱਖੋ, ਠੀਕ ਹੈ ਜੀ। ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ ਜੇ, ਹਮੇਸ਼ਾ ਜ਼ਿੰਦਗੀ 'ਚ ਖੁਸ਼ ਰਹੋ, ਠੀਕ ਹੈ ਜੀ। ਤੇ ਆਪਣੇ ਆਪ ਨੂੰ ਸਟ੍ਰੈਸ ਫਰੀ ਰੱਖੋ, ਆਪਣੇ ਪਰਿਵਾਰਾਂ ਨਾਲ ਮਿਲ ਗਿਲ ਕੇ ਰਹੋ, ਠੀਕ ਹੈ ਜੀ। ਆਪਣੇ ਪਰਿਵਾਰ ਨੇ ਹੀ ਕੰਮ ਆਉਣਾ, ਠੀਕ।
ਤੇ ਕੇਕ ਲੈ ਕੌਣ ਹੈ ਤੁਹਾਡੇ ਲਈ?
ਤੇ ਕੇਕ ਲੈ ਕੇ ਆਈ ਹੈ ਕਹਿ ਕੇਕ ਸਾਡਾ ਕਿੱਧਰ ਗਿਆ ਸਾਡਾ ਮਨਕੀਰਤ, ਉਹ ਸਾਹਮਣੇ ਬੈਠਾ ਜੇ ਬਈ। ਇਹਨੇ ਬੜੀ ਜਿੱਦ ਕੀਤੀ ਕਿ ਪਾਪਾ ਕੇਕ ਕੱਟਣਾ ਹੀ ਕੱਟਣਾ, ਤੇ ਉਹ ਵੇਖੋ ਫੋਨ 'ਚ ਵੜਿਆ ਇਸ ਟਾਈਮ, ਠੀਕ ਹੈ ਜੀ। ਉਹਨੂੰ ਕੋਈ ਪਤਾ ਨਹੀਂ ਹੈਗਾ, ਠੀਕ ਹੈ।
ਉਹਨੇ ਵੀ ਕਿਸੇ ਨੂੰ ਸਬਸਕ੍ਰਾਈਬ ਕੀਤਾ।
ਚਲੋ ਜੀ।
ਤੇ ਆਹ ਸਾਡਾ ਛੋਟਾ ਬ੍ਰਦਰ ਜੀ, ਠੀਕ ਹੈ ਜੀ।
ਲੈ ਮੈਂ ਵੀ
ਠੀਕ ਹੈ।
ਲਿਆਓ ਆਪਾਂ ਵੀ ਖਵਾਈਏ ਹੁਣ।
ਤੇ ਬਾਕੀ ਕੋਈ ਵੀ ਕੰਮ ਆਪਣੇ ਪਰਿਵਾਰ ਤੋਂ ਬਗੈਰ ਕੋਈ ਕੰਮ ਨਹੀਂ ਹੋ ਸਕਦਾ, ਠੀਕ ਹੈ ਜੀ। ਪਰਿਵਾਰ ਪਰਿਵਾਰ
ਲਓ ਜੀ, ਬਹੁਤ ਬਹੁਤ ਮੁਬਾਰਕਾਂ।
ਹਾਂ, ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ,
ਲਓ ਜੀ।
ਠੀਕ ਹੈ ਜੀ। ਤੇ ਫੈਮਿਲੀ ਦੇ ਨਾਲ ਹੀ ਰਲ ਮਿਲ ਕੇ ਰਿਹਾ ਕਰੋ, ਹਰ ਕੋਈ ਕੰਮ ਕਰਨਾ ਸਲਾਹ ਸਲਾਹ ਨਾਲ ਚੱਲੋ, ਠੀਕ ਹੈ ਜੀ। ਤੇ ਅੱਜ ਬਹੁਤ ਵਧੀਆ ਲੱਗਣ ਡਿਆ। ਤੇ ਉਧਰ ਸਾਡੀ ਪੂਨਮ ਕੈਮਰਾ ਫੜ ਕੇ ਖਲੋਤੀ ਆ ਕਿ ਇਹ ਕੰਮ ਕਰੋ, ਹੁਣ ਪੂਨਮ ਕੋ ਕੈਮਰਾ ਫੜ ਲਓ ਮਾੜਾ ਜਿਹਾ ਤੇ ਇਹਨਾਂ ਨੂੰ ਵੀ ਕੇਕ ਉਹ ਖਵਾਲ ਦਈਏ।
ਚੱਲ ਖੁਸ਼ੀ, ਤੂੰ ਵੀ ਖਵਾ ਦੇ ਵੱਡੇ ਪਾਪਾ ਨੂੰ। ਚੱਲ ਆ ਜਾ।
ਨਿਆਣਿਆਂ ਨੂੰ ਖਵਾ ਦੋ।
ਚੱਲ ਆਓ, ਆ ਜਾਓ
ਆ ਜਾਓ ਖੁਸ਼ੀ, ਆ ਜਾਓ ਪੁੱਤ, ਇੱਥੇ ਖਲੋ ਜਾਓ, ਖਲੋ ਜਾਓ ਇੱਥੇ,
ਸਾਰੇ ਜਣੇ ਖਵਾਉਣੇ ਵੱਡੇ ਪਾਪਾ ਨੂੰ। ਆਓ
ਚਲੋ ਕੋਈ ਨਹੀਂ, ਮੈਂ ਹੀ ਖਵਾਲ ਦਿੰਦਾ ਇਹਨਾਂ ਨੂੰ,
ਚੱਲ ਖਵਾਓ, ਚੱਲ ਆਓ।
ਖਲੋ ਜਾਓ, ਆ ਲੈ ਖਵਾ ਲਓ।
ਲਿਆਓ ਮੈਂ ਖਵਾਲ ਦਿੰਦਾ ਇਹਨਾਂ ਨੂੰ। ਚਲੋ ਆ ਜਾਓ ਬਈ। ਲਓ ਜੀ, ਇਹ ਸਾਡੀ ਆ ਧੀ ਸਾਡੀ ਖੁਸ਼ੀ, ਜੋ ਸਾਡੇ ਮੇਰੇ ਸ਼ਾਰਟ ਵੀਡੀਓ 'ਚ ਕੰਟੈਂਟ 'ਚ ਆਉਂਦੀ ਰਹਿੰਦੀ ਹੈ ਹਮੇਸ਼ਾ, ਠੀਕ ਹੈ ਜੀ, ਠੀਕ ਹੈ।
ਆ ਜਾ ਮਨ। ਜੀ ਵਧਾਈਆਂ ਹੋਣ,
ਤੇ
ਖੁਸ਼ੀ
ਵਧਾਈਆਂ ਹੋਣ।
ਆਹ ਸਾਡਾ ਗੁਰਕੀਰਤ, ਇਹ ਗੱਲ ਗੱਲ ਤੇ ਬੱਗ ਹੱਡਦਾ, ਠੀਕ ਹੈ ਜੀ।
ਵੱਡੇ ਪਾਪਾ ਨੂੰ।
ਨਹੀਂ, ਇਹ ਭੱਜਿਆ ਕਿੱਦਾਂ ਸੀ?
ਹੈਂ
ਆ ਗੱਲ ਕਰਦੇ ਮੋਢੇ ਚੁੱਕਦੀ ਏ।
ਤੇ ਆਹ ਸਾਡੀ ਜਸ਼ਨ, ਠੀਕ ਹੈ ਜੀ, ਜਸ਼ਨ ਜੋਤ, ਠੀਕ ਹੈ ਜੀ।
ਜਸ਼ਨ ਜੋਤ,
ਇਹ ਕੀ ਕਰਦਾ ਹੈ?
ਇਹ ਮਨਕੀਰਤ ਸਿੰਘ ਕਾਕਾ।
ਦਸ ਦੇ ਦੋ, ਪੰਜ ਦੇ ਦੋ।
ਇਹ ਦਾਦੂ ਦਾ ਲਾਡਲਾ।
ਨਾਲੇ ਤੁਸੀਂ ਵੇਖ ਲਓ ਵੀ ਜੁਆਇੰਟ ਫੈਮਿਲੀ ਦਾ ਆਹ ਜਿਹੜੀ ਖੁਸ਼ੀ ਹੁੰਦੀ ਨਾ, ਇਸ ਤੋਂ ਵੱਧ ਕੇ ਖੁਸ਼ੀ ਕੋਈ ਨਹੀਂ ਹੁੰਦੀ ਜੀ, ਠੀਕ ਹੈ ਜੀ। ਤੇ ਵੇਖ ਲਓ ਆਪਣਾ ਐਡਾ ਵੱਡਾ ਪਰਿਵਾਰ ਬਣ ਜਾਂਦਾ ਜਦੋਂ ਇਹ ਰਲ ਮਿਲ ਕੇ ਰਹੀਏ, ਠੀਕ ਹੈ ਜੀ।
ਹਲੋ
ਤੇ ਆਹ ਵੇਖ ਲਓ ਜੀ, ਸਾਡਾ ਮਨਕੀਰਤ ਸਾਨੂੰ ਕੇਕ ਖਵਾਉਣ ਡਿਆ,
ਗੁਰੀ ਆਂਦਾ ਮੈਂ ਵੀ ਖਵਾਉਣਾ ਹੈ।
ਠੀਕ ਹੈ ਜੀ।
ਚਲੋ ਆਪਾਂ ਹੁਣ ਫੋਨ ਵੇਖਣ ਤੇ
ਇਹ ਚਲੋ ਚਲੋ ਜੀ, ਚਲੋ ਮੰਮੀ ਕੱਢੋ ਪੰਜ ਪੰਜ ਸੌ ਰੁਪਈਆ ਤੇ ਪਾਓ ਮੈਨੂੰ ਸ਼ਗਨ ਤੇ ਕੰਮ ਕਰੀਏ ਸਮਾਪਤ।
ਖੁਸ਼ੀ ਤੂੰ ਵੀ?
ਪੈਸੇ ਕੱਢੋ, ਸ਼ਗਨ ਦਈਏ।
ਕੱਢੋ ਡੈਡੀ ਜੀ ਪੰਜ ਪੰਜ ਸੌ ਕੱਢੋ, ਛੇਤੀ ਕਰੋ।
ਇਸੇ ਤਰ੍ਹਾਂ ਹੀ ਲਿਆਏ ਪ੍ਰਮਾਤਮਾ ਟਾਈਮ ਕੇਕ ਕੱਟਣ ਦਾ।
ਚੱਲ ਪੂਨਮ,
ਆ ਲੈ
ਲਓ ਜੀ।
ਇਹ ਤਾਂ ਵਧੀਆ ਕੰਮ ਹੋ ਗਿਆ ਸਗੋਂ।
ਆ ਜਾਓ, ਆ ਜਾਓ ਪ੍ਰਿਆ, ਤੁਸੀਂ ਵੀ ਆ ਜਾਓ।
ਡੈਡੀ ਨੇ ਪਰਸੀ ਰੱਖਤਾ ਕੱਢ ਕੇ, ਹੈਂ।
ਅਸੀਂ ਪਰਸ ਹੀ ਰੱਖ ਦਿੱਤਾ ਇੱਥੇ ਹੀ ਹੁਣ।
ਓਦਾਂ ਹੀ ਆ ਜਾਓ ਨਾ, ਨਾ ਖਲਾਇਓ,
ਚਲੋ
ਲਿਪਸਟਿਕ ਲਾ ਦਈਏ।
ਵੀਡੀਓ ਚ ਆ ਜਾਓ ਨਾ।
ਮੇਰਾ ਵੀ ਦੇਖ
ਅਸੀਂ ਪਰਸ ਹੀ ਰੱਖਤਾ ਵੀ ਖੋਲ ਕੇ ਜੋ ਕੱਢਣੇ ਆ ਤੇ ਬੰਦ ਹੀ ਰੱਖ ਦਿੰਦੇ ਏਦਾਂ ਹੀ।
ਲਓ ਜੀ, ਲਿਆਓ ਜੀ, ਪ੍ਰਿਆ ਨੂੰ ਖਵਾਈ ਦਈਏ।
ਚਲੋ ਖਵਾ ਲਓ, ਖਵਾਓ।
ਚਲ ਆ ਜਾਓ। ਉਹ ਇੰਨੀ ਸ਼ਰਮ ਨਹੀਂ ਕਰੀਦੀ ਹੁੰਦੀ, ਆ ਜਾਓ।
ਕਹਿੰਦੇ ਮੈਂ ਤੁਹਾਨੂੰ ਖਵਾਉਂਦੇ ਆ।
ਹਾਂ ਨਹੀਂ ਨਹੀਂ ਕੋਈ ਨਹੀਂ। ਇਹ ਆਹ ਵੇਖੋ ਜੀ, ਇਹ ਪ੍ਰਿਆ ਨੂੰ ਖਵਾਉਣ ਲੱਗੇ ਆ, ਠੀਕ ਹੈ ਜੀ।
ਭੈਣ ਨੂੰ ਵੀ ਖਵਾ ਦਿਓ।
ਆ ਜਾ ਅਮਨ ਤੂੰ ਵੀ।
ਬਹੁਤ ਬਹੁਤ ਮੁਬਾਰਕਾਂ ਫੈਮਿਲੀ ਨੂੰ।
ਲਓ ਜੀ, ਮੁਬਾਰਕਾਂ ਨਹੀਂ ਤੇ ਸ਼ਗਨ ਪਾਓ ਇੱਧਰ ਪੰਜ ਪੰਜ ਸੌ
ਸਾਰਿਆਂ ਨੂੰ ਮੁਬਾਰਕਾਂ,
ਆ ਸ਼ਗਨ ਹੀ ਸ਼ਗਨ
ਰੁਪਈਆ।
ਬਹੁਤੀਆਂ ਬਹੁਤੀਆਂ ਮੁਬਾਰਕਾਂ
ਸਾਡਾ।
ਲਓ ਜੀ, ਚਲੋ ਜੀ,
ਸਾਰਿਆਂ ਨੂੰ।
ਵੇਲਾ ਬਾਪੂ ਨੇ ਬਟਵਾ ਹੀ ਰੱਖਤਾ ਈ।
ਕੇਕ ਕੱਟਣ ਦੀਆਂ।
ਲਓ ਜੀ, ਆਹ ਵੇਖ ਲਓ ਡੈਡੀ ਨੇ ਡੈਡੀ ਨੇ ਡੈਡੀ ਨੇ ਪਰਸ ਹੀ ਰੱਖਤਾ ਲੱਗ,
ਆ ਵੇਖੋ, ਡੈਡੀ ਨੇ ਬਟੂਆ ਹੀ ਰੱਖਤਾ ਗੁਗਲੀ ਗਾੜੀ। ਸਾਰਿਆਂ ਦਾ ਸ਼ਗਨ ਇਕੱਠਾ ਦੇ ਦਿੱਤਾ।
ਸਾਰਿਆਂ ਦਾ ਸ਼ਗਨ।
ਠੀਕ ਹੈ। ਸਾਰੇ ਦਾ ਸ਼ਗਨ ਆ ਗਿਆ ਮੇਰੇ ਕੋਲ। ਚਲੋ ਫੜਾ ਦਿਓ ਉੱਥੇ, ਕੋਈ ਗੱਲ
ਅਜੇ ਮੈਂ ਕਿਹਾ ਫੜਾਓ ਸਾਹਮਣੇ ਫੇਰ।
ਕੋਈ ਗੱਲ ਨਹੀਂ।
ਨਹੀਂ ਕੋਈ ਨਹੀਂ।
ਤੇ ਚਲੋ ਜੀ, ਹੁਣ ਅਸੀਂ ਸਮਾਪਤੀ ਲੱਗੇ ਹਾਂ ਕਰਨ ਜੀ, ਤੇ ਸਾਰਿਆਂ ਨੇ ਆਪਾਂ ਰਲ ਮਿਲ ਕੇ ਆਪਣੀ ਖੁਸ਼ੀ ਨੂੰ ਸੈਲੀਬ੍ਰੇਟ ਕੀਤਾ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ। ਚੰਗੀ ਲੱਗੇ ਤੇ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜਿੱਥੇ ਸਾਡੀ ਕੋਈ ਗਲਤੀ ਹੁੰਦੀ ਆ ਤੇ ਸਾਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸਿਆ ਕਰੋ ਤੇ ਆਪਾਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਕਈ ਵਾਰੀ ਤੇ ਆਪਾਂ ਜਲਦ ਕੋਸ਼ਿਸ਼ ਕਰਦੇ ਹਾਂ ਕੋਈ ਵਧੀਆ ਕੰਟੈਂਟ ਬਣਾਉਣ ਦੀ, ਠੀਕ ਹੈ ਜੀ। ਤੇ ਆਪਣੇ ਘਰਦਿਆਂ ਨੂੰ ਰੈਡੀ ਕਰਦੇ ਹਾਂ, ਆਪਣੀ ਆਪਣੀ ਫੈਮਿਲੀ ਕਰਾਂਗੇ ਸਟਾਰਟ, ਠੀਕ ਹੈ ਜੀ। ਤੇ ਚਲੋ ਫਿਰ ਮਿਲਾਂਗੇ ਨਵੇਂ ਬਲੌਗ ਦੇ ਨਾਲ। ਅੱਜ ਆਪਾਂ ਖੁਸ਼ੀ ਤੁਹਾਡੇ ਨਾਲ ਸਾਂਝੀ ਕੀਤੀ ਆ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਠੀਕ ਹੈ ਜੀ। ਤੇ ਪ੍ਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਠੀਕ ਹੈ ਜੀ। ਰੱਬ ਰਾਖਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।